ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਜਾਨਲੇਵਾ ਹਮਲਾ ਕਰਨ ਵਾਲੇ ਨਰੈਣ ਸਿੰਘ ਚੌੜੇ ਨੂੰ ਅੱਜ ਜ਼ਮਾਨਤ ਮਿਲ ਗਈ। ਕਮਾਲ ਦੀ ਗੱਲ ਹੈ ਨਾਜਾਇਜ਼ ਹਥਿਆਰ ਹੋਵੇ ਤੇ ਸਾਬਕਾ ਡਿਪਟੀ ਸੀਐਮ ਸਾਬਕਾ ਮੰਤਰੀ ਤੇ ਇੱਕ ਨਾਜਾਇਜ਼ ਹਥਿਆਰ ਲਿਆ ਕੇ ਇੱਕ ਬੰਦਾ ਸਿੱਧੀ ਗੋਲੀ ਚਲਾ ਲ ਦੇਂਦਾ ਜਾਨਲੇਵਾ ਹਮਲਾ ਕਰ ਦਿੰਦਾ ਤੇ ਸਾਢੇ 3 ਮਹੀਨੇ ਬਾਅਦ ਉਸ ਬੰਦੇ ਨੂੰ ਜ਼ਮਾਨਤ ਮਿਲ ਜਾਣੀ। ਇਹ ਗੱਲ ਵੱਲ ਇਸ਼ਾਰਾ ਕਰ ਰਹੀ ਹੈ ਕਿ ਇਹ ਸਾਰਾ ਤਹਿ ਪ੍ਰੋਗਰਾਮ ਸੀ। ਇਹ ਸਾਰੀ ਮਿਲੀਭੁਗਤਿਕ ਸਕ੍ਰਿਪਟਾਂ ਹੀ ਹੋਇਆ ਇਹਦੇ ਚ ਸਟੇਟ ਸਰਕਾਰਾਂ ਰਲੀਆਂ ਹੋਈਆਂ ਸੀ ਕਿਉਂਕਿ ਤੁਸੀਂ ਅਸੀਂ ਪਹਿਲਾਂ ਵੀ ਇਹ ਸਵਾਲ ਚੱਕੇ ਕਿ ਦੋ ਦਿਨ ਇੱਕ ਪਛੋਕੜ ਵਾਲਾ ਬੰਦਾ ਜਿਹੜਾ ਜਿਹੜਾ ਪਹਿਲਾਂ ਵੀ ਆਪਣਾ ਪਛੋਕੜ ਲੈ ਕੇ ਨਾਲ ਚੱਲ ਰਿਹਾ ਹੈ ਦੋ ਦਿਨ ਉੱਥੇ ਪ੍ਰਸ਼ਾਸਨ ਦੇ ਨਾਲ ਘੁੰਮ ਰਿਹਾ ਹੈ ਤੇ ਪ੍ਰਸ਼ਾਸਨ ਨਾਲ ਨਹੀਂ ਫਿਰ ਰਿਹਾ ਤੇ ਉਹ ਇੱਕ ਨਜਾਇਜ਼ ਹਥਿਆਰ ਲੈ ਕੇ ਸਿੱਧਾ ਹਮਲਾ ਕਰ ਦਿੰਦਾ ਤੇ ਐਫ ਆਈ ਆਰ ਵਿੱਚ ਲਿਖਿਆ ਜਾਂਦਾ ਕਿ ਉਹ ਗੁੱਥਮ ਕੁੱਤੀ ਦੇ ਵਿੱਚ ਗੋਲੀ ਚੱਲ ਗਈ ਤਾਂ ਹੀ ਉਹ ਤਾਂ 3.5 ਮਹੀਨੇ ਬਾਅਦ ਜ਼ਮਾਨਤ ਹੋ ਗਈ ਵੀ ਆਪਾਂ ਆਪ ਸੋਚੀਏ ਕਿ ਸਿੱਧਾ ਹਮਲਾ ਕਰਨ ਵਾਲੇ ਜੇ 307 ਲੱਗਦੀ ਹੈ ਦੋ-ਦੋ ਸਾਲ ਜ਼ਮਾਨਤ ਤਾਂ ਨਹੀਂ ਹੁੰਦੀਆਂ ਹਾਈ ਕੋਰਟ ਤੱਕ ਤੇ ਅੱਜ ਅੰਮ੍ਰਿਤਸਰ ਦੀ ਅਦਾਲਤ ਵੱਲੋਂ ਹੀ ਜ਼ਮਾਨਤ ਦੇ ਦੇਣੀ ਇਹਦਾ ਮਤਲਬ ਬਿਲਕੁਲ ਸਰਕਾਰ ਅੱਜ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਤਲੀ ਹੋਈ ਆ ਤੇ ਜਿਹੜਾ ਉਹ ਹਮਲਾ ਸੀ ਉਹ ਇੱਕ ਪ੍ਰੋਗਰਾਮ ਬਿਲਕੁਲ ਤਿਆਹ ਪ੍ਰੋਗਰਾਮ ਸੀ ਤਾਂ ਹੀ ਉਹ ਨਰੈਣ ਸਿੰਘ ਚੌੜੇ ਦੀ ਮਦਦ ਕਰਕੇ ਇੱਕ ਬਿਲਕੁਲ ਕਮਜ਼ੋਰ ਐਫਆਈਆਰ ਲਿਖੀ ਗਈ ਜਿਹਦੇ ਰਾਹੀਂ ਅੱਜ ਕਮਜ਼ੋਰ ਐਫਆਈਆਰ ਦਰਜ ਕਰਨ ਕਰਕੇ ਕੇਵਲ ਸਾਢੇ 3 ਮਹੀਨੇ ਬਾਅਦ ਨੂੰ ਜ਼ਮਾਨਤ ਮਿਲ ਗਈ ਅਗਲੀਆਂ ਅਦਾਲਤਾਂ ਵਿੱਚ ਜਾਵਾਂਗੇ ਕੁੰਡਾ ਖੜਕਾਵਾਂਗੇ ਪਰ ਮੇਰਾ ਦੱਸਣ ਦਾ ਮਸਲ ਮਕਸਦ ਇਹ ਹੈ ਕਿ ਜਿਨ੍ਹਾਂ ਨੇ ਰਾਖੀ ਕਰਨੀ ਸੀ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਸੁਰੱਖਿਆ ਮਹੱਈਆ ਕਰਾਉਣੀ ਸੀ ਅੱਜ ਉਹ ਹੀ ਹਮਲਾ ਕਰਾਉਣ ਦੇ ਵਿੱਚ ਤੋਲੇ ਹੋਏ ਨੇ ਉਹ ਹੀ ਹਮਲਾ ਕਰਨ ਵਾਲਿਆਂ ਦੇ ਨਾਲ ਰਲ ਕੇ ਕਿਹੜੀ ਖੇਡ ਪੰਜਾਬ ਦੇ ਵਿੱਚ ਰਚੀ ਜਾ ਰਹੀ ਆ ਇਹ ਬੜੀ ਮਤ ਭਾਗੀ ਆ ਤੇ ਇਹਦੇ ਨਤੀਜੇ ਆਪਾਂ ਨੂੰ ਸਾਰੇ ਪੰਜਾਬ ਨੂੰ ਪੁਕਤਨੇ ਪਹਲੇ ਆ ਜੇ ਇਸ ਇਸ ਹੱਦ ਤੱਕ ਸਰਕਾਰਾ ਪ੍ਰਸ਼ਾਸਨ ਪੰਜਾਬ ਪੁਲਿਸ ਇਸ ਹੱਦ ਤੱਕ ਜਾ ਚੁੱਕਿਆ ਕਿ ਇਸ ਲੈਵਲ ਦੇ ਲੀਡਰਾਂ ਤੇ ਜੇ ਤੁਸੀਂ ਹਮਲੇ ਮੇਰੀ ਪੁਕਤਨਾ ਕਰਾਉਂਗੇ ਤਾਂ ਪੰਜਾਬ ਵਿੱਚ ਸੁਰੱਖਿਤ ਕੌਣ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਜਾਨਲੇਵਾ ਹਮਲਾ ਕਰਨ ਵਾਲੇ ਨਰੈਣ ਸਿੰਘ ਚੌੜੇ ਨੂੰ ਅੱਜ ਜ਼ਮਾਨਤ ਮਿਲ ਗਈ ਕਮਾਲ ਦੀ ਗੱਲ ਹੈ ਨਜਾਇਜ਼ ਹਥਿਆਰ ਹੋਵੇ ਤੇ ਸਾਬਕਾ ਡਿਪਟੀ ਸੀਐਮ ਸਾਬਕਾ ਮੰਤਰੀ ਤੇ ਇੱਕ ਨਜਾਇਜ਼ ਹਥਿਆਰ ਲਿਆ ਕੇ ਇੱਕ ਬੰਦਾ ਸਿੱਧੀ ਗੋਲੀ ਚਲਾ ਲ ਦੇਂਦਾ ਜਾਨਲੇਵਾ ਹਮਲਾ ਕਰ ਦਿੰਦਾ ਤੇ ਸਾਢੇ 3 ਮਹੀਨੇ ਬਾਅਦ ਉਸ ਬੰਦੇ ਨੂੰ ਜ਼ਮਾਨਤ ਮਿਲ ਜਾਣੀ ਇਹ ਗੱਲ ਵੱਲ ਇਸ਼ਾਰਾ ਕਰ ਰਹੀ ਹੈ ਕਿ ਇਹ ਸਾਰਾ ਤਹਿ ਪ੍ਰੋਗਰਾਮ ਸੀ ਇਹ ਸਾਰੀ ਮਿਲੀ ਭੁਗਤ ਇੱਕ ਸਕ੍ਰਿਪਟ ਰਾਹੀਂ ਹੋਇਆ ਇਹਦੇ ਚ ਸਟੇਟ ਸਰਕਾਰਾਂ ਰਲੀਆਂ ਹੋਈਆਂ ਸੀ ਕਿਉਂਕਿ ਤੁਸੀਂ ਅਸੀਂ ਪਹਿਲਾਂ ਵੀ ਇਹ ਸਵਾਲ ਚੱਕੇ ਕਿ 2 ਦਿਨ ਇੱਕ ਪਛੋਕੜ ਵਾਲਾ ਬੰਦਾ ਜਿਹੜਾ ਜਿਹੜਾ ਪਹਿਲਾਂ ਵੀ ਆਪਣਾ ਪਛੋਕੜ ਲੈ ਕੇ ਨਾਲ ਚੱਲ ਰਿਹਾ ਦੋ ਦਿਨ ਉੱਥੇ ਪ੍ਰਸ਼ਾਸਨ ਦੇ ਨਾਲ ਘੁੰਮ ਰਿਹਾ ਤੇ ਪ੍ਰਸ਼ਾਸਨ ਨਾਲੇ ਫਿਰ ਰਿਹਾ ਤੇ ਉਹ ਇੱਕ ਨਜਾਇਜ਼ ਹਥਿਆਰ ਲੈ ਕੇ ਸਿੱਧਾ ਹਮਲਾ ਕਰ ਦਿੰਦਾ ਤੇ ਐਫ ਆਈ ਆਰ ਵਿੱਚ ਲਿਖਿਆ ਜਾਂਦਾ ਕਿ ਉਹ ਗੁੱਥਮ-ਕੁੱਤੀ ਦੇ ਵਿੱਚ ਗੋਲੀ ਚੱਲ ਗਈ ਤਾਂ ਹੀ ਉਹਦਾ ਸਾਢੇ 3 ਮਹੀਨੇ ਬਾਅਦ ਜ਼ਮਾਨਤ ਹੋ ਗਈ ਇਹ ਆਪ ਆਪ ਸੋਚਿਏ ਕਿ ਸਿੱਧਾ ਹਮਲਾ ਕਰਨ ਵਾਲੇ ਜੇ 307 ਲੱਗਦੀ ਆ ਦੋ-ਦੋ ਸਾਲ ਜ਼ਮਾਨਤ ਤਾਂ ਨਹੀਂ ਹੁੰਦੀਆਂ ਹਾਈ ਕੋਰਟ ਤੱਕ ਤੇ ਅੱਜ ਅਮਰਸਰ ਦੀ ਅਦਾਲਤ ਵੱਲੋਂ ਵੀ ਜ਼ਮਾਨਤ ਦੇ ਦੇਣੀ ਇਹਦਾ ਮਤਲਬ ਬਿਲਕੁਲ ਸਰਕਾਰ ਅੱਜ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਤਲੀ ਹੋਈ ਆ ਤੇ ਜਿਹੜਾ ਉਹ ਹਮਲਾ ਸੀ ਉਹ ਇੱਕ ਪ੍ਰੋਗਰਾਮ ਬਿਲਕੁਲ ਤਹਿ ਪ੍ਰੋਗਰਾਮ ਸੀ ਤਾਂ ਹੀ ਉਹ ਨਰੈਣ ਸਿੰਘ ਚੌੜੇ ਦੀ ਮਦਦ ਕਰਕੇ ਇੱਕ ਬਿਲਕੁਲ ਕਮਜ਼ੋਰ ਐਫਆਈਆਰ ਲਿਖੀ ਗਈ ਜਿਹਦੇ ਰਾਹੀਂ ਅੱਜ ਕਮਜ਼ੋਰ ਐਫਆਈਆਰ ਦਰਜ ਕਰਨ ਕਰਕੇ ਕੇਵਲ 3.5 ਮਹੀਨੇ ਬਾਅਦ ਉਹਨੂੰ ਜ਼ਮਾਨਤ ਮਿਲ ਗਈ ਅਗਲੀਆਂ ਅਦਾਲਤਾਂ ਵਿੱਚ ਜਾਵਾਂਗੇ ਕੁੰਡਾ ਖੜਕਾਵਾਂਗੇ ਪਰ ਮੇਰਾ ਦੱਸਣ ਦਾ ਮਤਲਬ ਮਕਸਦ ਇਹ ਹੈ ਕਿ ਜਿਨ੍ਹਾਂ ਨੇ ਰਾਖੀ ਕਰਨੀ ਸੀ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਸੁਰੱਖਿਆ ਮਹਈਆ ਕਰਾਉਣੀ ਸੀ ਅੱਜ ਉਹ ਹੀ ਹਮਲਾ ਕਰਾਉਣ ਦੇ ਵਿੱਚ ਤੋਲੇ ਹੋਏ ਨੇ ਉਹ ਹੀ ਹਮਲਾ ਕਰਨ ਵਾਲਿਆਂ ਦੇ ਨਾਲ ਰਲ ਕੇ ਕਿਹੜੀ ਖੇਡ ਪੰਜਾਬ ਦੇ ਵਿੱਚ ਰਚੀ ਜਾ ਰਹੀ ਆ ਇਹ ਬੜੀ ਮਦ ਭਾਗੀ ਆ ਤੇ ਇਹਦੇ ਨਤੀਜੇ ਆਪਾਂ ਨੂੰ ਸਾਰੇ ਪੰਜਾਬ ਨੂੰ ਭੁਗਤਣੇ ਪੈਣੇ ਆ ਜੇ ਇਸ ਇਸ ਹੱਦ ਤੱਕ ਸਰਕਾਰਾਂ ਪ੍ਰਸ਼ਾਸਨ ਪੰਜਾਬ ਪੁਲਿਸ ਇਸ ਹੱਦ ਤੱਕ ਜਾ ਚੁੱਕਿਆ ਕਿ ਇਸ ਲੈਵਲ ਦੇ ਲੀਡਰਾਂ ਤੇ ਜੇ ਤੁਸੀਂ ਹਮਲੇ ਮੇਰੀ ਭੁਗਤਣਾ ਕਰਾਉਂਗੇ ਤਾਂ ਪੰਜਾਬ ਵਿੱਚ ਸੁਰੱਖਿਤ ਕੌਣ ਆ